ਵਿੱਚ ਉਦਾਸੀ ਧੌਣ ਨੀਵੀਂ ਸਭ ਜੀਆਂ ਦੀ, ਕਿਉਂ ਨਹੀਂ ਬਾਲਦਾ ਲੋਹੜੀ ਇਹ ਜੱਗ ਧੀਆਂ ਦੀ। ਜਿੱਥੇ ਸਮਾਜ ਵਿੱਚ ਪੁੱਤ ਜੰਮਣ ਦੀ ਉਡੀਕ ਵਿੱਚ ਲੋਕ ਧੀਆਂ ਨੂੰ ਕੁੱਖ ਵਿੱਚ ਕਤਲ ਕਰਾ ਦਿੰਦੇ ਹੈ, ਉੱਥੇ ਹੀ ਮੋਗਾ ਦੇ ਕਸਬਾ ਬਾਘਾ ਪੁਰਾਣਾ 'ਚ ਘਰ ਵਿੱਚ ਚੌਥੀ ਧੀ ਜੰਮਣ ਤੇ ਪਿਤਾ ਨੇ ਆਪਣੀ ਨਵੀਂ ਜੰਮੀ ਧੀ ਦਾ ਘਰ ਵਿੱਚ ਉਚੇਚੇ ਤੌਰ ਤੇ ਸਵਾਗਤ ਕੀਤਾ ਹੈ। ਲੜਕੀ ਦੇ ਪਿਤਾ ਕੁਲਦੀਪ ਸਿੰਘ ਨੇ ਦੱਸਿਆ ਹੈ ਕਿ ਉਸ ਦੇ ਵੱਡੇ ਭਰਾ ਦੇ ਤਿੰਨ ਲੜਕੀਆਂ ਨੇ ਤੇ ਹੁਣ ਉਸ ਕੋਲ ਵੀ ਇੱਕ ਧੀ ਨੇ ਜਨਮ ਲਿਆ ਹੈ। ਇਸ ਨਾਲ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਧੀਆਂ ਸਿਰ ਦਾ ਤਾਜ ਹੁੰਦੀਆਂ ਨੇ।
ਛੋਟੀ ਜਿਹੀ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਜਿਹੜੀਆਂ ਕੁੜੀਆਂ ਮੁਟਿਆਰ ਹੋ ਕੇ, ਅੱਜ ਕੱਲ ਕੁੜੀਆਂ ਨੂੰ ਹਰੇਕ ਦੇ ਘਰੇ ਜਦੋਂ ਮੁੰਡਾ ਹੁੰਦਾ ਹਰੇਕ ਵਧਾਈਆਂ ਦਿੰਦਾ। ਕੁੜੀਆਂ ਨੂੰ ਜੰਮਣ ਤੋਂ ਲੋਕੀ ਕਿਉਂ ਡਰਦੇ ਆ? ਜਦੋਂ ਕੁੜੀ ਮੁਟਿਆਰ ਹੋ ਕੇ ਤੇ ਮਾਂ ਪਿਓ ਦੀ ਪੱਗ ਨੂੰ ਜਦੋਂ ਦਾਗ ਲਾਉਂਦੀ ਆ ਨਾ, ਸਿਰਫ ਇਸੇ ਕਾਰਨ ਹੀ ਕੁੜੀ ਜੰਮਣ ਤੋਂ ਲੋਕ ਡਰਦੇ ਆ। ਹੋਰ ਮੁੰਡੇ ਤੇ ਕੁੜੀ ਵਿੱਚ ਕੋਈ ਫਰਕ ਨਹੀਂ ਹੈਗਾ ਮੇਰੇ ਹਿਸਾਬ ਨਾਲ। ਬਾਕੀ ਲੋਕਾਂ ਦੀ ਆਪਦੀ ਆਪਦੀ ਹਿਸਾਬ ਸੋਚ ਹੈਗੀ ਆ।
ਜੀ, ਮੇਰੇ ਖੁਦ ਦੇ ਇੱਕ ਬੇਟੀ ਆ ਤੇ ਇੱਕ ਬੇਟਾ ਏ, ਪਰ ਅਸੀਂ ਖੁਦ ਆਪਦੀ ਬੱਚੀ ਨੂੰ ਜ਼ਿਆਦਾ ਪਿਆਰ ਕਰਦੇ ਹਾਂ, ਕਿਉਂਕਿ ਬੱਚੀਆਂ ਮਾਂ ਪਿਓ ਦਾ ਨਾਮ ਰੋਸ਼ਨ ਕਰਦੀਆਂ ਨੇ ਤੇ ਸਿਰ ਦਾ ਤਾਜ ਹੁੰਦੀਆਂ ਜੀ।
ਬਾਕੀ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਆ ਵੀ ਕਿਸ ਤਰ੍ਹਾਂ ਕੁੜੀਆਂ ਨਾਲ ਪਿਆਰ ਕਰਨ?
ਬਾਕੀ ਸੁਨੇਹਾ ਇਹ ਆ ਵੀ ਕੁੜੀਆਂ ਦਾ ਕੁੱਖ ਵਿੱਚ ਕਤਲ ਨਾ ਕਰਾਉਣ ਤੇ ਉਹਨਾਂ ਨੂੰ ਇਸ ਸੰਸਾਰ ਤੇ ਲਿਆਇਆ ਜਾਵੇ, ਤੇ ਕਿਉਂਕਿ ਕੁੜੀਆਂ ਨਾਲ ਹੀ ਮਾਂ ਪਿਓ ਦੀ ਅਹਿਮੀਅਤ ਆ, ਕਿਉਂਕਿ ਅੱਜ ਕੱਲ੍ਹ ਮੁੰਡੇ ਤਾਂ ਨਸ਼ਿਆਂ ਦੇ ਵਿੱਚ ਤੁਰੇ ਜਾਂਦੇ ਆ ਤੇ ਕੁੜੀਆਂ ਹੀ ਆ ਜਿਹੜਾ ਮਾਂ ਪਿਓ ਦਾ ਨਾਮ ਰੋਸ਼ਨ ਕਰਦੀਆਂ ਹਨ। ਤੇ ਬਾਕੀ ਬੇਨਤੀ ਆ ਵੀ ਜੇ ਅੱਜ ਕੱਲ੍ਹ ਮੁੰਡੇ ਵਾਲਿਆਂ ਨੂੰ ਸਮਝਣਾ ਚਾਹੀਦਾ ਦਾਜ ਦਹੇਜ ਤੋਂ, ਤੇ ਕਿਉਂਕਿ ਮਾਂ ਪਿਓ ਨੂੰ ਕੁੜੀਆਂ ਕੁੱਖ 'ਚ ਕਤਲ ਨਾ ਕਰਾਉਣਾ ਪਵੇ,
ਦਾਜ
ਫਿਰ ਆਪੇ ਹੀ ਕੁੜੀਆਂ ਦਾ ਕੁੱਖ 'ਚ ਕਤਲ ਨਾ ਹੋਊਗਾ ਜੇ ਲੋਕੀ ਦਾਜ ਦਹੇਜ ਨਾ ਮੰਗਣਗੇ, ਕਿਉਂਕਿ ਮਾਂ ਪਿਓ ਇਸੇ ਗੱਲਾਂ ਤੋਂ ਹੀ ਡਰਦੇ ਹਨ, ਕਿਉਂਕਿ ਅਗਲੇ ਪਰਿਵਾਰ ਉਹਨਾਂ ਨੂੰ ਤੰਗ ਕਰਦੇ ਹਨ ਤੇ ਦਾਜ ਦਹੇਜ ਮੰਗਦੇ ਹਨ, ਤੇ ਉਹਨਾਂ ਨੂੰ ਵੀ ਮੁਸ਼ਕਲ ਹੁੰਦੀ ਹੈ ਵੀ ਅਸੀਂ ਕੁੜੀ ਦਾ ਕਿਵੇਂ ਕਰਾਂਗੇ।
ਕੁੜੀ ਦਾ, ਬੇਟੀ ਦਾ ਹੱਕ ਉਦੋਂ ਮਰਦਾ ਜਦੋਂ ਅਸੀਂ ਉਹਦੇ ਜੰਮਣ ਦੀ ਖੁਸ਼ੀ ਨਹੀਂ ਮਨਾਉਂਦੇਗੇ। ਪਹਿਲਾ ਸਭ ਤੋਂ ਹੱਕ ਉਹ ਆ। ਬਾਕੀ ਕੁੜੀਆਂ ਮੇਰੇ ਹਿਸਾਬ ਨਾਲ ਸਭ ਤੋਂ ਵੱਡੀਆਂ ਮਾਂ ਬਾਪ ਦਾ ਤਾਜ ਹੁੰਦੀਆਂ, ਜੋ ਮਾਂ ਬਾਪ ਦੇ ਨਾਂ ਨੂੰ ਰੌਸ਼ਨ ਕਰਦੀਆਂ। ਮੇਰੇ ਖੁਦ ਦੀ ਬੇਟੀ ਆ, ਮੇਰੇ ਬੇਟਾ ਵੀ ਆ, ਪਰ ਮੈਂ ਬੇਟੀ ਨੂੰ ਵੱਧ ਅਹਿਮੀਅਤ ਦਿੰਦਾ ਕਿਉਂਕਿ ਉਹ ਮੇਰੇ ਸਿਰ ਦਾ ਤਾਜ ਆ। ਬੇਟੀ ਜੰਮਣ ਤੇ ਹਰ ਇੱਕ ਨੂੰ ਮੈਂ ਤਾਂ ਬੇਨਤੀ ਕਰੂੰਗਾ ਕਿ ਖੁਸ਼ੀ ਮਨਾਓ, ਬੇਟੀਆਂ ਦਾ ਮਾਣ ਵਧਾਓ, ਬੇਟੀਆਂ ਨੂੰ ਪੜ੍ਹਾਓ। ਅੱਜ ਬੇਟੀ ਕਿਸੇ ਵੀ ਕੰਮ 'ਚ ਕਿਸੇ ਨਾਲੋਂ ਪਿੱਛੇ ਨਹੀਂ। ਲਓ ਸਾਈਕਲ ਤੋਂ ਜਹਾਜ਼ ਤੱਕ ਕੁੜੀਆਂ ਚਲਾਈ ਜਾਂਦੀਆਂ।